ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਵਧੀਆ ਚੜ੍ਹਦੀ ਕਲਾ 'ਚ ਹੋਵੋਗੇ। Open Wear Cloth House ਸ਼੍ਰੀ ਮੁਕਤਸਰ ਸਾਹਿਬ ਵਿਖੇ ਅੱਜ ਮੈਂ ਪਹੁੰਚਿਆ। ਇਹ ਕੱਪੜੇ ਦੀ ਦੁਕਾਨ ਹੈ ਤੇ ਸਟਿਚਿੰਗ ਵੀ ਨਾਲ ਦੀ ਨਾਲ ਬਾਈ ਕਰਦੇ ਆ ਬਾਈ ਬੱਬੂ। ਇਹ ਦੁਕਾਨ ਬਠਿੰਡਾ ਰੋਡ, ਸ਼੍ਰੀ ਮੁਕਤਸਰ ਸਾਹਿਬ, ਬੁਲਟ ਏਜੰਸੀ ਦੇ ਨੇੜੇ ਹੈ। ਕਿਸੇ ਵੀ ਤਰ੍ਹਾਂ ਦਾ ਕੱਪੜਾ, ਕਿਸੇ ਵੀ ਰੇਟ ਦਾ ਕੱਪੜਾ ਤੁਸੀਂ ਇੱਥੋਂ ਆਪਦੀ ਮਰਜ਼ੀ ਨਾਲ ਖਰੀਦ ਸਕਦੇ ਹੋ। ਆਪਾਂ ਬਾਈ ਨਾਲ ਵੀ ਗੱਲ ਕਰਾਂਗੇ, ਕੋਈ ਆਫਰ ਵੀ ਚੱਲ ਰਿਹਾ, ਬਾਈ ਆਪਾਂ ਨੂੰ ਉਹਦੇ ਬਾਰੇ ਆਪ ਹੀ ਜਾਣਕਾਰੀ ਦੇਣਗੇ।
ਸਤਿ ਸ੍ਰੀ ਅਕਾਲ ਜੀ, ਮੈਂ ਓਪਨ ਵੀਅਰ ਕਲੋਥ ਹਾਊਸ ਤੋਂ ਬੋਲ ਰਿਹਾ। ਆਪਣੇ ਕੋਲੇ ਤੀਹ ਸਤੰਬਰ ਤੱਕ ਇਹ ਆਫਰ ਹੈਗੀ ਆ, ਜਿਹੜਾ ਆਪਣੇ ਕੋਲੇ ਕੁੜਤੇ ਪਜਾਮੇ ਬਣਾਉਣਗੇ ਜਾਂ ਕੱਪੜਾ ਲੈਣਗੇ, ਬਾਜ਼ਾਰ ਨਾਲੋਂ ਅੱਧੀ ਸਿਲਾਈ ਤੇ ਬਣਾ ਕੇ ਦੇਣਗੇ। ਕੱਪੜੇ ਦੀ ਕੁਆਲਿਟੀ ਆਪਣੇ ਕੋਲੇ ਵਾਧੂ ਹੈ ਜੀ। ਜਿਵੇਂ ਕਿ ਆ ਗਿਆ ਜੀ ਲੇਲਨ, ਲੇਲਨ ਦੇ ਵੀ ਕੁੜਤੇ ਪਜਾਮੇ ਬਹੁਤ ਸ਼ੌਕੀਨ ਪਾਉਂਦੇ ਆ ਮੁੰਡੇ ਖੁੰਡੇ ਜੀ। ਲੇਲਨ ਵੀ ਆਪਣੇ ਕੋਲੇ ਹੈਗਾ ਜੀ। ਆ ਗਿਆ ਜੀ ਅਰਵਿੰਦ ਕੁਆਲਿਟੀ ਦਾ ਕੱਪੜਾ ਜੀ। ਉਸ ਤੋਂ ਬਾਅਦ ਆਹ ਪੇਪਰ ਕੋਟਨ ਦੇ ਵਿੱਚ ਆ ਜਾਂਦਾ ਜੀ ਆਪਣੇ ਕੋਲੇ, ਹਾਰਡ ਫਿਨਿਸ਼ਿੰਗ ਦੇ ਵਿੱਚ, ਠੀਕ ਹੈ ਜੀ। ਮਜੋਟਾ ਕੰਪਨੀ ਦਾ ਕੱਪੜਾ ਜੀ, ਬਹੁਤ ਵਧੀਆ ਜੀ।
ਲੈ ਵੀ ਸੱਜਣੋ, ਹਰੇਕ ਕੁਆਲਿਟੀ ਦਾ ਕੱਪੜਾ ਬਾਈ ਕੋਲੇ ਆ, ਮਹਿੰਗੇ ਤੋਂ ਮਹਿੰਗਾ, ਸਸਤੇ ਤੋਂ ਸਸਤਾ। ਜਿਹੜਾ ਤੁਸੀਂ ਬਣਾਉਣਾ, ਜਿੰਨਾ ਕੁ ਤੁਹਾਡੀ ਜੇਬ ਭਾਰ ਚੱਲਦੀ ਆ, ਉਹ ਤੁਸੀਂ ਲੈਣਾ। ਤੇ ਆਫਰ ਬਾਈ ਕੀ ਦੱਸਦੇ ਤੁਸੀਂ, ਆਫਰ ਵੀ ਦੱਸਿਓ।
ਆਫਰ ਬਾਈ ਜੀ ਇਹ ਹੈ, ਜੇ ਆਪਣੇ ਕੋਲ ਕੋਈ ਕੱਪੜਾ ਲੈ ਕੇ ਸਟਿਚ ਕਰਵਾਊਗਾ ਜੀ ਤੇ ਉਹਦੀ ਸਿਲਾਈ ਰਹੂਗੀ ਅੱਧੀ ਬਾਜ਼ਾਰ ਨਾਲੋਂ।
ਠੀਕ ਹੈ।
ਤੇ
ਕੱਪੜਾ ਭਲਾ ਕੋਈ ਮਹਿੰਗਾ ਲਵੇ, ਭਲਾ ਸਸਤਾ, ਸਵਾਈ ਅੱਧੀ।
ਹਾਂਜੀ, ਬਾਜ਼ਾਰ ਨਾਲੋਂ ਸਵਾਈ ਅੱਧੀ ਰਹੂਗੀ ਬਾਈ ਜੀ।
ਕਦੋਂ ਤੱਕ?
ਇਹ ਤੀਹ ਸਤੰਬਰ ਤੱਕ ਰਹੂਗੀ ਬਾਈ ਜੀ ਆਫਰ।
ਲੈ ਵੀ ਤੀਹ ਸਤੰਬਰ ਤੱਕ ਆਫਰ ਆ ਬਾਈ ਦਾ। ਕੱਪੜਾ ਤੁਸੀਂ ਭਲਾ ਹਜ਼ਾਰ ਵਾਲਾ ਲੈਣਾ, ਭਲਾ ਲੈਣਾ ਪੰਜ ਹਜ਼ਾਰ ਵਾਲਾ, ਸਵਾਈ ਉਹਦੀ ਮਾਰਕੀਟ ਨਾਲੋਂ ਅੱਧੀ ਲੱਗੂਗੀ।
ਹਾਂਜੀ,
ਤੀਹ ਤਰੀਕ ਤੱਕ ਆਫਰ ਹੈ। ਬਾਈ ਆਪਦਾ ਨੰਬਰ ਬੋਲ ਦਿਓ।
ਅਠਾਨਵੇਂ ਸੱਤ ਸੌ ਸੱਤਰ ਪੰਜਾਹ ਪੰਜ ਸੌ ਵੀਹ।
ਦੁਕਾਨ ਕਿੱਥੇ ਹੈ ਇਹ ਵੀ ਦੱਸ ਦਿਓ।
ਸ਼੍ਰੀ ਮੁਕਤਸਰ ਸਾਹਿਬ, ਬਠਿੰਡਾ ਰੋਡ, ਨੇੜੇ ਬੁਲਟ ਏਜੰਸੀ ਹੈ ਜੀ।
ਕੁੜਤੇ ਪਜਾਮੇ ਦਾ ਤਾਂ ਬਾਈ ਹੋ ਗਿਆ, ਹੋਰ ਤੁਹਾਡੇ ਕੋਲੇ ਇਕੱਲਾ ਕੁੜਤਾ ਪਜਾਮੇ ਹੀ ਸਿਉਣੇ ਆ ਕਿ ਹੋਰ ਵੀ?
ਹਾਂਜੀ, ਆਪਾਂ ਪੈਂਟਾਂ ਸ਼ਰਟਾਂ ਵੀ ਬਣਾਉਂਦੇ ਆ ਬਾਈ ਜੀ।
ਠੀਕ ਆ।
ਜਿਵੇਂ ਕਿ ਹੁਣ ਆਹ ਕੁਆਲਿਟੀ ਵੇਖ ਲਓ ਬਾਈ ਜੀ, ਇਹ ਅੰਕੁਰ ਕੰਪਨੀ ਆ ਜੀ, ਸਭ ਤੋਂ ਟੌਪ ਦਾ ਬ੍ਰਾਂਡ ਆ ਜਾਂਦਾ ਅੰਕੁਰ ਜੀ, ਠੀਕ ਹੈ ਜੀ।
ਹੂੰ ਠੀਕ ਜੀ।
ਆਹ ਗਈ ਪੈਂਟਾਂ ਆ ਗਈਆਂ ਜੀ, ਸੀਆਰਐਮ ਦਾ ਬ੍ਰਾਂਡ ਰਹੂਗਾ ਜੀ, ਚਾਹੇ ਸੀਆਰਐਮ ਲਓ ਚਾਹੇ ਰਾਇਮੰਡ ਦਾ ਬ੍ਰਾਂਡ ਲਓ, ਬਾਜ਼ਾਰ ਨਾਲੋਂ ਇਹ ਵੀ ਆਪਾਂ ਬਹੁਤ ਘੱਟ ਰੇਟਾਂ ਤੇ ਬਣਾ ਕੇ ਦਿਆਂਗੇ, ਸਟਿਚਿੰਗ ਕਰਕੇ ਦਿਆਂਗੇ ਜੀ, ਠੀਕ ਹੈ ਜੀ।
ਹੂੰ ਹੂੰ ਹੂੰ
ਆਪਣੇ ਕੋਲੇ ਪੈਂਟ ਕੋਟ
ਜਿਹੜਾ ਤੁਸੀਂ ਆਖਦੇ ਸੀ ਕੁੜਤੇ ਪਜਾਮੇ ਤੇ ਆਫਰ ਹੈ, ਇਹਦੀ ਸਵਾਈ ਤੇ ਵੀ ਆਫਰ ਹੈ ਕੋਈ?
ਬਾਜ਼ਾਰ ਨਾਲੋਂ ਘੱਟ ਰੇਟ ਹੋਊਗੀ ਜੀ। ਜੇ ਆਪਣੇ ਕੋਲ ਕੋਈ ਪੈਂਟ ਸ਼ਰਟ ਵੀ ਬਣਾਉਂਦਾ ਤੇ ਕੋਈ ਜੈਕਟ ਵਗੈਰਾ ਵੀ ਆਪਾਂ ਬਣਾਈ ਦੀਆਂ ਸਾਰੀਆਂ ਜੀ, ਪੈਂਟ ਕੋਟ ਹੋ ਗਿਆ।
ਠੀਕ। ਇੱਕ ਗੱਲ ਮੈਂ ਸੱਜਣਾ ਨੂੰ ਦੱਸ ਦਿਆਂ, ਜਿਹੜੀ ਸਵਾਈ ਬਾਜ਼ਾਰ ਨਾਲੋਂ ਅੱਧੀ ਹੈ ਉਹ ਕੁੜਤੇ ਪਜਾਮੇ ਤੇ ਹੈ, ਤੇ ਬਾਜ਼ਾਰ ਨਾਲੋਂ ਕੁਛ ਕੁ ਰਿਆਇਤ ਪੈਂਟਾਂ ਸ਼ਰਟਾਂ ਤੇ ਵੀ ਹੈ। ਇਹ ਨਾ ਕੱਲ੍ਹ ਨੂੰ ਹੋਵੇ ਕਿ ਤੁਸੀਂ ਆਖੋ ਵੀ ਪੈਂਟ ਸ਼ਰਟ ਵੀ ਅੱਧੇ ਰੇਟ ਤੇ ਬਣਾਓ, ਅੱਧਾ ਰੇਟ ਆ ਜਿਹੜਾ ਉਹ ਕੁੜਤੇ ਪਜਾਮੇ ਦਾ ਹੀ ਹੈ।
ਤੇ ਵੀਡੀਓ ਨੂੰ ਵੀਰੇ ਵੱਧ ਤੋਂ ਵੱਧ ਸ਼ੇਅਰ ਕਰਿਓ, ਇੱਕ ਵਾਰੀ ਸੇਵਾ ਦਾ ਮੌਕਾ ਜ਼ਰੂਰ ਦਿਓ ਬਾਈ ਜੀ। ਸਤਿ ਸ਼੍ਰੀ ਅਕਾਲ ਜੀ।